ਤਿੰਨ ਦਿਨਾਂ ਦੇ ਉਸ ਸ਼ਿਵਰ ਨੇ ਮੈਨੂੰ ਪੂਰੀ ਤਰ੍ਹਾਂ ਰਿਲੈਕਸ ਕਰ ਦਿੱਤਾ। ਮੈਨੂੰ ਇੰਜ ਲੱਗਣ ਲੱਗਾ ਜਿਵੇਂ ਮੇਰਾ ਸਰੀਰ ਮੇਰੇ ਵਿਚਾਰਾਂ ਤੋਂ ਬਿਲਕੁਲ ਅਲੱਗ ਹੋ ਗਿਆ ਹੋਵੇ। ਉੱਥੇ ਇਹ ਗੱਲ ਸਮਝਾ ਦਿੱਤੀ ਗਈ ਕਿ ਵਿਚਾਰ ਨੈਗੇਟਿਵ ਜਾਂ ਪੋਜ਼ੀਟਿਵ ਹੋ ਸਕਦੇ ਹਨ, ਪਰ ਸਰੀਰ ਦਾ ਸਥੂਲ ਹੈ, ਇਸ ਤੋਂ ਕਦੇ ਵੀ ਇਨਕਾਰੀ ਨਹੀਂ ਇਨਕਾਰੀ ਨਹੀਂ ਹੋਇਆ ਜਾ ਸਕਦਾ। ਜੇਕਰ ਸਾਡੇ ਵਿਚਾਰ ਸਾਡੇ ਸਰੀਰ 'ਤੇ ਅਸਰ ਕਰਦੇ ਹਨ ਤਾਂ ਮਨ ਦੇ ਨਾਲ ਨਾਲ ਸਾਡਾ ਸਰੀਰ ਵੀ ਪ੍ਰਭਾਵਿਤ ਹੁੰਦਾ ਹੈ। ਤੇ ਜੇਕਰ ਅਸੀਂ ਵਿਚਾਰਾਂ ਨੂੰ ਸਰੀਰ ਤੋਂ ਅਲੱਗ ਰਹਿਣ ਦੇਈਏ, ਭਾਵ ਨਾ ਖੁਸ਼ੀ ਸਰੀਰ ਤੋਂ ਹਾਵੀ ਹੋਵੇ ਅਤੇ ਨਾ ਗਮੀ। ਪਰ ਇਹ ਸਭ ਤਾਂ ਇੱਕ ਲੰਬੀ ਸਾਧਨਾ ਵਾਲਾ ਹੈ, ਜਿਵੇਂ ਰਿਸ਼ੀ ਮੁਨੀ ਆਪਣੇ ਸਰੀਰ ਨੂੰ ਸਾਧ ਲੈਂਦੇ ਹਨ। ਭਾਵੇਂ ਕਿ ਇਹ ਅਹਿਸਾਸ ਵਿਅਕਤੀ ਸੀ, ਪਰ ਮੈਨੂੰ ਇਸ ਅਹਿਸਾਸ ਦੀ ਲੋੜ ਵੀ ਸੀ ਅਤੇ ਇਹ ਅਹਿਸਾਸ ਦੀ ਸਦੀਵੀਂ ਯਾਦ ਮੈਨੂੰ ਆਉਣ ਵਾਲੇ ਸਾਲਾਂ ਵਿੱਚ ਹੀ ਚੰਗੀ ਮਹਿਸੂਸ ਕਰਵਾਉਂਦੀ ਰਹੀ। ਇੱਕ ਗੱਲ ਹੋਰ ਜੋ ਮੈਂ ਉਸ ਸ਼ਿਵਰ ਤੋਂ ਆਪਣੇ ਪੱਲੇ ਬੰਨ੍ਹੀ, ਉਹ ਇਹ ਸੀ ਕਿ ਜੇਕਰ ਦੁੱਖ ਹੈ ਤਾਂ ਸਾਡਾ ਆਪਣਾ ਹੈ, ਉਸ ਨੂੰ ਕਦੇ ਵੀ ਕਿਸੇ ਹਰ ਕੋਲ ਪ੍ਰਗਟ ਨਾ ਕਰੋ, ਕਿਉਂਕਿ ਦੁਨੀਆ ਤੁਹਾਡਾ ਤੁਹਾਡੇ ਦੁੱਖ ਦਾ ਜਸ਼ਨ ਮਨਾਉਂਦੀ ਹੈ, ਫਿਰ ਕਿਉਂ ਨਾ ਇਸ ਦੁੱਖ ਦਾ ਜਸ਼ਨ ਆਪਣੇ ਆਪ ਨਾਲ ਹੀ ਮਨਾ ਲਿਆ ਜਾਵੇ। ਖੈਰ, ਮੈਂ ਉਸ ਥਾਂ ਤੋਂ ਇੱਕ ਨਵੀਂ ਐਨਰਜੀ ਲੈ ਕੇ ਨਿਕਲੀ, ਪਰ ਜਿਉਂ ਹੀ ਤੀਜੇ ਦਿਨ ਜਲੰਧਰ ਪਹੁੰਚ ਕੇ ਮੈਂ ਫੋਨ ਔਨ ਕੀਤਾ ਤਾਂ ਫੋਨ ਕਾਲਸ ਅਤੇ ਸੁਨੇਹਿਆਂ ਦੀ ਪੀਂ ਪੀਂ ਟੁੱਟਣ ਦਾ ਨਾਮ ਹੀ ਨਹੀਂ ਸੀ ਲੈ ਰਹੀ। ਮੈਂ ਹੈਰਾਨ ਸਾਂ। ਕਾਹਲੀ ਨਾਲ ਫੋਨ 'ਤੇ ਸੁਨੇਹਾ ਦੇਖਣ ਲੱਗੀ ਤਾਂ ਫੋਨ ਹੈਂਗ ਹੋ ਗਿਆ। ਬਸ ਉੱਪਰ ਸਿਰਫ ਇੱਕੋ ਹੀ ਸੁਨੇਹਾ ਸ਼ੋਅ ਹੋ ਰਿਹਾ ਸੀ, ਜਲਦੀ ਆ, ਕਿਰਨ ਮਾਸੀ ਦੀ ਵੱਡੀ ਲੜਕੀ ਦੀ ਡੈਥ ਹੋ ਚੁੱਕੀ ਹੈ। ਓ, ਜੌਲੀ ਦੀਦੀ? ਮੈਂ ਪਰੇਸ਼ਾਨ ਹੋ ਗਈ। ਫੋਨ ਵੀ ਮੇਰੇ ਵਾਂਗ ਜੜ ਤੋਂ ਹੋ ਚੁੱਕਾ ਸੀ। ਕੁਝ ਵੀ ਨਹੀਂ ਸੀ ਹੋ ਰਿਹਾ, ਨਾ ਅੱਗੇ ਨਾ ਪਿੱਛੇ ਅਤੇ ਨਾ ਹੀ ਬੰਦ ਹੋ ਰਿਹਾ ਸੀ। ਮੈਂ ਸਕਰੀਨ 'ਤੇ ਸ਼ੋਅ ਹੋ ਰਹੇ ਮੈਸੇਜ ਨੂੰ ਦੁਬਾਰਾ ਪੜ੍ਹਿਆ ਤਾਂ ਸਿਰਫ ਇੱਕ ਘੰਟਾ ਪਹਿਲਾਂ ਦਾ ਸੀ। ਮੈਨੂੰ ਹੋਰ ਕੁਝ ਨਾ ਸੁੱਝਿਆ ਸੋਚਿਆ, ਪਰ ਮੈਂ ਉਸੇ ਪਲ ਆਪਣਾ ਸਮਾਨ ਚੁੱਕਿਆ ਅਤੇ ਕਾਊਂਟਰ 'ਤੇ ਖਾਣੇ ਦੇ ਪੈਸੇ ਜਮ੍ਹਾਂ ਕਰਵਾਏ ਅਤੇ ਰੋਪੜ ਦੀ ਬੱਸ ਫੜ ਲਈ। ਟਿਕਟ ਕਰਵਾ ਮੈਂ ਆਪਣੀ ਸੀਟ 'ਤੇ ਬੈਠੀ ਤਾਂ ਅੱਖਾਂ ਸਾਹਮਣੇ ਜੌਲੀ ਦੀਦੀ ਦਾ ਹੱਸਦਾ ਮੁਸਕਰਾਉਂਦਾ ਚਿਹਰਾ ਆ ਖੜੋਇਆ। ਅੱਖਾਂ ਧੁੰਦਲਾ ਗਈਆਂ। ਮੈਂ ਅੱਖਾਂ ਵਿੱਚ ਆਏ ਹੰਝੂਆਂ ਨੂੰ ਲੁਕਾਉਣ ਲਈ ਅੱਖਾਂ ਬੰਦ ਕਰ ਲਈਆਂ। ਜੌਲੀ ਦੀਦੀ ਕਿਰਨ ਮਾਸੀ ਜੀ ਦੀ ਪਹਿਲੇ ਨੰਬਰ ਵਾਲੀ ਕੁੜੀ ਸੀ, ਜੋ ਮੇਰੇ ਹਾਣ ਦੀ ਹੋਣ ਕਰਕੇ ਮੇਰੇ ਨਾਲ ਤਾਂ ਬਹੁਤ ਬਣਦੀ ਸੀ। ਰੱਜ ਕੇ ਸੋਹਣੀ ਸੀ, ਪਰ ਕਹਿੰਦੇ ਨੇ ਕਿ ਜਿਨ੍ਹਾਂ ਦੇ ਰੂਪ ਨੇ ਸੋਹਣੇ, ਉਹਨਾਂ ਦੇ ਲੇਖ ਨੇ ਮਾੜੇ। ਦੀਦੀ ਨੂੰ ਬਚਪਨ 'ਚ ਪੋਲੀਓ ਹੋ ਗਿਆ ਸੀ, ਬਸ ਉੱਠ ਕੇ ਨਹੀਂ ਸੀ ਤੁਰ ਸਕਦੇ, ਪਰ ਉਹਨਾਂ ਨੇ ਚੱਪਲਾਂ ਪੈਰਾਂ ਦੀ ਥਾਂ ਹੱਥਾਂ ਵਿੱਚ ਪਾਈਆਂ ਹੁੰਦੀਆਂ ਸਨ। ਲੱਤਾਂ ਦੀ ਚੌਂਕੜੀ ਮਾਰ ਹੱਥਾਂ ਦੇ ਸਹਾਰੇ ਵੀ ਤੇਜ਼ੀ ਨਾਲ ਰਿੜਕਦੇ ਸਾਰਾ ਕੰਮ ਕਰਦੇ। ਉਹ ਅਕਸਰ ਮੇਰੇ ਨਾਲ ਗੱਲਾਂ ਕਰਨ ਲਈ ਲਈ ਘਰ ਦੀ ਦੂਜੀ ਮੰਜ਼ਲ 'ਤੇ ਚੜ੍ਹਨ ਲੱਗੇ ਮਿੰਟ ਮਾਰਦੇ। ਆਪਣੀਆਂ ਛੋਟੀਆਂ ਭੈਣਾਂ ਦੀ ਮੈਰਿਜ ਤੋਂ ਪਹਿਲਾਂ ਤੱਕ ਦੀਦੀ ਨੇ ਕਦੀ ਵੀ ਆਪਣੀ ਕਮੀ ਨਹੀਂ ਸੀ ਮਹਿਸੂਸ ਕੀਤੀ। ਉਹ ਪਲੱਸ ਟੂ ਤੱਕ ਪੜ੍ਹੇ ਹੋਏ ਸਨ, ਪਰ ਜਦੋਂ ਤੋਂ ਛੋਟੀਆਂ ਦੋਵਾਂ ਦੀ ਮੈਰਿਜ ਹੋਈ ਤਾਂ ਉਦਾਸ ਰਹਿਣ ਲੱਗੇ। ਸਭ ਨੂੰ ਲੱਗਦਾ ਸੀ ਕਿ ਇਕੱਲੀ ਰਹਿ ਜਾਣ ਕਾਰਨ ਹੀ ਉਦਾਸ ਨੇ, ਪਰ ਮੈਂ ਜਾਣਦੀ ਸਾਂ ਕਿ ਗੱਲ ਕੁਝ ਹੋਰ ਸੀ। ਭਾਵੇਂ ਜੌਲੀ ਦੀਦੀ ਦਾ ਸਰੀਰ ਅਧੂਰਾ ਸੀ, ਪਰ ਦਿਮਾਗ ਦੀ ਸੋਚ ਤੇ ਦਿਲ ਦੇ ਅਰਮਾਨ ਤਾਂ ਪੂਰੇ ਸਨ। ਯਾਦ ਹੈ ਮੈਨੂੰ, ਪਿੰਕੀ ਦੀ ਮਹਿੰਦੀ ਰਸਮ ਵਾਲੇ ਦਿਨ ਦੀਦੀ ਦੀ ਤਾਈ ਦੀ ਭੈਣ ਨੇ ਮਾਸੀ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਪਿੰਕੀ ਦੇ ਮਹਿੰਦੀ ਕਿਸੇ ਹੋਰ ਦਿਨ ਲਗਵਾ ਲਿਓ, ਕਿਉਂਕਿ ਜੌਲੀ ਦਾ ਵਿਆਹ ਦਾ ਹੋਣਾ ਨਹੀਂ, ਐਵੇਂ ਹੀ ਹਉਕਾ ਲੈ ਕੇ ਮਹਿੰਦੀ ਲਵਾਵੇਗੀ। ਉਸ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਤੁਸੀਂ ਜੌਲੀ ਨੂੰ ਕਿਸੇ ਰਸ ਰਸਮ ਵਿੱਚ ਵੀ ਅੱਗੇ ਨਾ ਆਉਣ ਦਿਓ। ਇੱਕ ਤਾਂ ਵੱਡੀ ਛੱਡ ਕੇ ਛੋਟੀ ਦਾ ਵਿਆਹ ਹੋਣਾ ਆਪਣੇ ਆਪ ਵਿੱਚ ਹੀ ਔਖੀ ਗੱਲ ਹੈ, ਉੱਪਰੋਂ ਐਵੇਂ ਜਵਾਕ ਦੇ ਮਨ ਵਿੱਚ ਹਉਕਾ ਜਾਂਦਾ, ਜਿਵੇਂ ਉਸਦੀ ਗੱਲ ਦਾ ਹਉਕਾ ਹੀ ਨਾ ਗਿਆ ਹੋਵੇ। ਕਹਿੰਦੇ ਨੇ ਕਿ ਮਰਦੇ ਦੇ ਹੱਥ ਫੜੇ ਜਾ ਸਕਦੇ ਨੇ, ਪਰ ਬੋਲਦੇ ਦੀ ਜ਼ਬਾਨ ਕੋਈ ਕਿਵੇਂ ਫੜੇ? ਇਹ ਸ਼ਬਦ ਅਤੇ ਇਸ ਮਾਨਸਿਕ ਹਿੰਸਾ ਨਾਲ ਜੌਲੀ ਦੀਦੀ ਤੇ ਮੈਂ ਦਿਲੋਂ ਤੜਫ ਉੱਠੀਆਂ ਸਾਂ, ਪਰ ਉੱਥੇ ਮੌਜੂਦ ਜਨਾਨੀਆਂ ਨੇ ਹਾਂ ਹਾਂ ਸਿਆਣੀ ਗੱਲ ਹੈ ਕਹਿ ਕੇ ਉਸ ਔਰਤ ਦੀ ਹਉਮੈ ਨੂੰ ਪੱਠੇ ਪਾ ਕੇ ਪੁੰਨ ਦਾ ਫਲ ਵੱਧ ਚੜ੍ਹ ਕੇ ਲਿਆ। ਕਿਸੇ ਨੂੰ ਦੀਦੀ ਦੀਆਂ ਭਰੀਆਂ ਅੱਖਾਂ ਅਤੇ ਹੱਥਾਂ ਵਿੱਚ ਕੰਬਦੀ ਹੋਈ ਮਹਿੰਦੀ ਵਾਲੀ ਕੋਨ ਨਜ਼ਰ ਹੀ ਨਹੀਂ ਸੀ ਆ ਰਹੀ। ਹਾਲਾਂਕਿ ਹਰ ਦੂਜੇ ਚੌਥੇ ਦਿਨ ਦੀਦੀ ਦੀਆਂ ਇਹੀ ਤਾਈਆਂ ਚਾਚੀਆਂ ਆ ਕੇ ਮਹਿੰਦੀ ਲਵਾ ਕੇ ਜਾਂਦੀਆਂ ਸਨ। ਉਦੋਂ ਤਾਂ ਦੀਦੀ ਨੂੰ ਕਦੇ ਇਹ ਵੀ ਨਹੀਂ ਸੀ ਪੁੱਛਿਆ ਕਿ ਜੌਲੀ, ਕਿਤੇ ਤੇਰੀ ਬਾਂਹ ਤਾਂ ਨਹੀਂ ਦੁਖਣ ਲੱਗ ਗਈ। ਖੈਰ, ਉਸੇ ਵੇਲੇ ਮੈਂ ਦੀਦੀ ਦੀ ਵੀਲ ਚੇਅਰ ਘੁਮਾ ਕੇ ਹਾਲ ਵਿੱਚ ਲਾਅਨ ਵਿੱਚ ਲੈ ਆਈ। ਦੀਦੀ ਪਹਿਲੀ ਵਾਰ ਫੁੱਟ-ਫੁੱਟ ਕੇ ਰੋਏ ਸਨ। ਉੱਚੇ ਸੰਗੀਤ ਨੇ ਉਹਨਾਂ ਦਾ ਰੋਦਨ ਦੱਬ ਲਿਆ, ਪਰ ਉਹਨਾਂ ਦੇ ਮਨ ਅੰਦਰ ਵਿਆਹ ਦੀ ਰੀਝ ਪਨਪ ਉੱਠੀ, ਜੋ ਕਿ ਸਾਲ ਮਗਰੋਂ ਡਿੰਪੀ ਦੇ ਵਿਆਹ ਤੱਕ ਪ੍ਰਲੱਬ ਰੂਪ ਲੈ ਗਈ। ਡਿੰਪੀ ਦੇ ਵਿਆਹ 'ਤੇ ਭਾਵੇਂ ਜੌਲੀ ਦੀਦੀ ਹਰ ਰਸਮ ਵਿੱਚ ਪਿੱਛੇ ਰਹੇ, ਪਰ ਉਹਨਾਂ ਨੇ ਖੁਦ ਅੰਤਾਂ ਦਾ ਮੇਕਅਪ ਕੀਤਾ। ਬਰਾਤ ਵਿੱਚ ਆਏ ਹਰ ਮੁੰਡੇ ਨੂੰ ਬੜੀ ਹਸਰਤ ਨਾਲ ਨਿਹਾਰ ਰਹੇ ਸਨ। ਉਹਨਾਂ ਦੀ ਨਜ਼ਰ ਦੀ ਤਾਂਘ ਮੈਨੂੰ ਸਾਫ਼-ਸਾਫ਼ ਨਜ਼ਰ ਆ ਰਹੀ ਸੀ।
ਡਿੰਪੀ ਦੀ ਮੈਰਿਜ ਤੱਕ ਤਾਂ ਮੈਂ ਖੁਦ ਵੀ ਨਿਰਾਸ਼ ਹੋ ਗਈ ਸਾਂ, ਕਿਉਂਕਿ ਉਹ ਦੋਵੇਂ ਛੋਟੀਆਂ ਹੋ ਕੇ ਵੀ ਵਿਆਹੀਆਂ ਗਈਆਂ ਸਨ ਤੇ ਮੈਂ ਭਾਰੇ ਸਰੀਰ, ਮੋਟੇ ਨੈਣ ਨਕਸ਼ ਅਤੇ ਜੌਲੀ ਦੀਦੀ ਸਰੀਰਕ ਅਧੂਰੇਪਨ ਕਰਕੇ ਇਸ ਮੋਤੀਚੂਰ ਦੇ ਲੱਡੂ ਦਾ ਸਵਾਦ ਅਜੇ ਤੱਕ ਨਹੀਂ ਸਾਂ ਚੱਖ ਸਕੀਆਂ। ਕੋਸ਼ਿਸ਼ ਤਾਂ ਮੇਰੀ ਵੀ ਇਹੀ ਸੀ ਕਿ ਸ਼ਾਇਦ ਕੋਈ ਮੁੰਡਾ ਮੈਨੂੰ ਵੀ ਦੇਖ ਲਵੇ, ਪਰ ਦੀਦੀ ਦੀ ਖੂਬਸੂਰਤੀ ਤੇ ਤਾਂ ਹਰ ਇੱਕ ਨਜ਼ਰ ਜਾ ਰਹੀ ਸੀ। ਆਖਰ ਡਿੰਪੀ ਦੇ ਹਸਬੈਂਡ ਦਾ ਮਸੇਰਾ ਭਰਾ ਬੌਬੀ ਸ਼ਾਇਦ ਦੀਦੀ ਦੀਆਂ ਅੱਖਾਂ ਨੂੰ ਤਾਂਘ ਤਾਂਘ ਨੂੰ ਤਾੜ ਗਿਆ। ਉਹ ਕੁਝ ਖੁੱਲ੍ਹੇ ਵਿਚਾਰਾਂ ਦਾ ਸੀ, ਪਰ ਕਾਸ਼ ਉਹ ਇਮਾਨਦਾਰ ਵੀ ਹੁੰਦਾ। ਵਿਆਹ ਵਿੱਚ ਦੀਦੀ ਦਾ ਮਨ ਜਿੱਤਣ ਲਈ ਉਹ ਸਾਲੀਆਂ ਵਾਲੀਆਂ ਸਾਰੀਆਂ ਰਸਮਾਂ ਵਿੱਚ ਦੀਦੀ ਦਾ ਬਾਡੀਗਾਰਡ ਬਣ ਗਿਆ। ਆਪ ਹੀ ਦੀਦੀ ਨੂੰ ਡਿੰਪੀ ਦੇ ਹਸਬੈਂਡ ਦੀ ਜੁੱਤੀ ਚੁੱਕ ਕੇ ਫੜਾ ਗਿਆ। ਹਾਲਾਂਕਿ ਵਿਆਹ ਵਿੱਚ ਸਾਲੀ ਵਾਲੀ ਮੁੰਦਰੀ ਵੀ ਪਿੰਕੀ ਨੇ ਨਾਪ ਦੀ ਸੀ, ਪਰ ਉਸਨੇ ਉਹ ਜੌਲੀ ਨੂੰ ਦੇਣ ਲਈ ਜਿੱਦ ਕੀਤੀ। ਦੀਦੀ ਦਾ ਵੀਲਚੇਅਰ ਡਾਂਸਿੰਗ ਫਲੋਰ ਤੇ ਲੈ ਗਿਆ। ਗੱਲ ਕੀ, ਦੀਦੀ ਨੂੰ ਉਸਨੇ ਕੁਝ ਘੰਟਿਆਂ ਵਿੱਚ ਹੀ ਅਜਿਹਾ ਪ੍ਰਭਾਵਿਤ ਕੀਤਾ ਕਿ ਦੀਦੀ ਖੁਦ ਵੀ ਵੀਲਚੇਅਰ ਦੀ ਥਾਂ ਤੇ ਬੌਬੀ ਦੀ ਦੁਲਹਨ ਦੇ ਰੂਪ ਵਿੱਚ ਦੇਖਣ ਲੱਗੀ, ਕਿਉਂਕਿ ਉਹ ਜਾਂਦਾ ਹੋਇਆ "Will you marry me" ਜੋ ਕਹਿ ਗਿਆ ਸੀ। ਉਦੋਂ ਤਾਂ ਮੈਨੂੰ ਵੀ ਦੀਦੀ ਨਾਲ ਜੈਲਸੀ ਹੋਈ ਸੀ, ਪਰ ਮੈਂ ਖੁਸ਼ ਵੀ ਸਾਂ ਕਿ ਚਲੋ ਸ਼ਾਇਦ ਅਗਲੇ ਸਾਲ ਜੌਲੀ ਦੀਦੀ ਦਾ ਵਿਆਹ ਵੀ ਹੋ ਜਾਵੇਗਾ, ਪਰ ਸ਼ਾਇਦ ਉਹ ਅਗਲਾ ਸਰ ਕੁਲਾਹਣਾ ਹੀ ਸੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।